ਸਤਿਨਾਮ ਸ੍ਰੀ ਵਾਹਿਗੁਰੂ ਜੀ। ਸ਼ਲੋਕ। ਬਸੰਤ ਸਵਰਗ ਲੋਕਹਿ, ਜਿਤ ਤੇ ਪ੍ਰਿਥਵੀ ਨਵ ਖੰਡਣਹਿ। ਬਿਸਰੰਤ ਹਰ ਗੋਪਾਲਹਿ, ਨਾਨਕ ਤੇ ਪ੍ਰਾਣੀ ਉਦਿਆਨ ਭਰਮਣਹਿ। ਬਸੰਤ ਸਵਰਗ ਲੋਕਹਿ, ਜਿਤ ਤੇ ਪ੍ਰਿਥਵੀ ਨਵ ਖੰਡਣਹਿ। ਬਿਸਰੰਤ ਹਰ ਗੋਪਾਲਹਿ, ਨਾਨਕ ਤੇ ਪ੍ਰਾਣੀ ਉਦਿਆਨ ਭਰਮਣਹਿ। ਕੋਤਕ ਕੌਤਕ ਕੋਡ ਤਮਾਸਿਆ, ਚਿਤ ਨ ਆਵਸ ਨਾਉ। ਨਾਨਕ ਕੋੜੀ ਨਰਕ ਬਰਾਬਰੇ, ਉਜੜ ਸੋਈ ਥਾਉ। ਪਉੜੀ। ਮਹਾ ਭਿਆਨ ਉਦਿਆਨ ਨਗਰ ਕਰ ਮਾਨਿਆ, ਝੂਠ ਸਮਗਰੀ ਪੇਖ ਸੱਚ ਕਰ ਜਾਣਿਆ। ਕਾਮ ਕ੍ਰੋਧ ਅਹੰਕਾਰ ਫਿਰਹਿ ਦੇਵਾਨਿਆ, ਸਿਰ ਲੱਗਾ ਜਮ ਡੰਡ ਤਾ ਪਛਤਾਨਿਆ। ਮਹਾ ਭਿਆਨ ਉਦਿਆਨ ਨਗਰ ਕਰ ਮਾਨਿਆ, ਝੂਠ ਸਮਗਰੀ ਪੇਖ ਸੱਚ ਕਰ ਜਾਣਿਆ। ਕਾਮ ਕ੍ਰੋਧ ਅਹੰਕਾਰ ਫਿਰਹਿ ਦੇਵਾਨਿਆ, ਸਿਰ ਲੱਗਾ ਜਮ ਡੰਡ ਤਾ ਪਛਤਾਨਿਆ। ਬਿਨ ਪੂਰੇ ਗੁਰਦੇਵ ਫਿਰੈ ਸੈਤਾਨਿਆ, ਬਿਨ ਪੂਰੇ ਗੁਰਦੇਵ ਫਿਰੈ ਸੈਤਾਨਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਰਹਿਮਤ ਦੇ ਸਦਕਾ ਗੁਰੂ ਸਾਹਿਬ ਜੀ ਦੇ ਦਰਸ਼ਨ ਦੀਦਾਰ ਕਰਨ, ਸੰਗਤ ਵਿੱਚ ਹਾਜ਼ਰੀ ਭਰਨ ਦੇ ਸੁਭਾਗ ਪ੍ਰਾਪਤ ਹੋਏ। ਜੋ ਗੁਰੂ ਸਾਹਿਬ ਜੀ ਨੇ ਕਿਰਪਾ ਕਰਕੇ ਪਾਵਨ ਉਪਦੇਸ਼ ਆਪਾਂ ਜੀਵਾਂ ਨੂੰ ਅੰਮ੍ਰਿਤ ਵੇਲੇ ਬਖਸ਼ਿਸ਼ ਕੀਤੇ ਹਨ। ਸਤਿਗੁਰੂ ਸਾਹਿਬ ਜੀ ਦੇ ਪਾਵਨ ਅੰਗ 707 ਤੋਂ 708 ਅੰਗ ਦੇ ਉੱਪਰ ਗੁਰੂ ਸਾਹਿਬ ਜੀਆਂ ਨੇ ਜੈਤਸਰੀ ਕੀ ਵਾਰ ਪੰਜਵੇਂ ਪਾਤਸ਼ਾਹ ਸਤਿਗੁਰੂ ਜੀ ਦੀ ਰਸਨਾ ਤੋਂ ਉਚਾਰਨ ਕੀਤਾ ਸ਼ਲੋਕ, ਚੌਥੇ ਪਾਤਸ਼ਾਹ ਜੀ ਦੀ ਰਸਨਾ ਤੋਂ ਉਚਾਰਨ ਕੀਤੀ ਹੋਈ ਪਾਵਨ ਪਵਿੱਤਰ ਪੌੜੀ।
ਜਿਸ ਵਿੱਚ ਗੁਰੂ ਸਾਹਿਬ ਕਿਰਪਾ ਕਰਕੇ ਬਖਸ਼ਿਸ਼ ਕਰਦੇ ਐ, ਸਮਝਾਉਂਦੇ ਐ ਕਿ ਪ੍ਰਮਾਤਮਾ ਦੇ ਨਾਮ ਤੋਂ ਪਰੇ ਹਰ ਜੀਵ ਦੇ ਵਾਸਤੇ ਉਜਾੜ ਹੈ। ਪਰਮਾਤਮਾ ਤੋਂ, ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਤੋਂ ਪਰੇ ਹਰ ਜੀਵ ਦੇ ਵਾਸਤੇ ਝਗੜੇ ਝਮੇਲੇ ਹਨ, ਸੰਸਾਰ ਦੀ ਭਟਕਣਾ ਹੈ। ਉਹ ਜੀਵਨ ਭਿਆਨਕ ਹੈ, ਵਿਅਰਥ ਹੈ, ਜਿਹੜਾ ਉਹਦੀ ਯਾਦ ਤੋਂ ਬਿਨਾਂ ਗੁਜ਼ਾਰਿਆ ਜਾਏ। ਗੁਰੂ ਸਾਹਿਬ ਕਿਰਪਾ ਕਰਦੇ ਹਨ। ਸ਼ਲੋਕ। ਬਸੰਤ ਸਵਰਗ ਲੋਕਹਿ ਜਿਤ ਤੇ ਪ੍ਰਿਥਵੀ ਨਭ ਖੰਡਨਹਿ। ਮਹਾਰਾਜ ਕਹਿੰਦੇ, ਸਵਰਗਾਂ ਵਰਗੀ ਥਾਂ ਤੇ ਵਸਣਾ ਹੋਵੇ, ਭਾਵ ਅੱਜ ਦੇ ਤੌਰ ਦੀ ਉਦਾਹਰਣ ਲੈ ਲਈਏ, ਸੋਹਣਾ ਘਰ ਬਾਰ ਹੋਵੇ, ਨੌਕਰ ਚਾਕਰ ਹੁਕਮ ਦੇ ਵਿੱਚ ਚੱਲਦੇ ਹੋਣ, ਬੰਦੇ ਨੂੰ ਕੁਝ ਨਾ ਕਰਨਾ ਪਵੇ, ਬਸ ਹੁਕਮ ਹੀ ਕਰਨਾ ਪਵੇ, ਕਾਰੋਬਾਰ ਚੱਲੀ ਜਾਣ, ਵੀ ਵਧੀਆ ਜੀਵਨ ਦੇ ਵਿੱਚ ਬੰਦਾ ਸੁੱਖ, ਐਸ਼ੋ ਆਰਾਮ ਜਿਹੜਾ ਹੈ ਉਹ ਭੋਗ ਰਿਹਾ ਹੋਵੇ। ਜਿਤ ਤੇ ਪ੍ਰਿਥਵੀ ਨਭ ਖੰਡਨੇ, ਭਾਵੇਂ ਮਹਾਰਾਜ ਕਹਿੰਦੇ ਉਹ ਰਾਜਾ ਕਿਉਂ ਨਾ ਹੋਵੇ, ਬਾਦਸ਼ਾਹ ਕਿਉਂ ਨਾ ਹੋਵੇ, ਭਾਵੇਂ ਕੋਈ ਪ੍ਰਿਥਵੀ ਨੂੰ ਜਿੱਤਣ ਵਾਲਾ ਵੱਡਾ ਸੂਰਮਾ ਕਿਉਂ ਨਾ ਹੋਵੇ, ਸਤਿਗੁਰੂ ਕਿਰਪਾ ਕਰਦੇ, ਬਿਸਰੰਤ ਹਰ ਗੋਪਾਲਹਿ, ਨਾਨਕ ਤੇ ਪ੍ਰਾਣੀ ਉਦਿਆਨ ਭਰਮਣੈ। ਮਹਾਰਾਜ ਕਹਿੰਦੇ ਗੋਪਾਲ ਰੱਬ ਦੇ ਵਿਸਰਿਆ ਹੈ ਨਾ ਜੇ ਰੱਬ ਉਹਨੂੰ, ਤੇ ਪਾਤਸ਼ਾਹ ਕਹਿੰਦੇ ਸਮਝੋ ਫਿਰ ਬੰਦਾ ਜੰਗਲ ਦੇ ਵਿੱਚ ਭਟਕਦਾ ਫਿਰਦਾ, ਫਿਰ ਕੋਈ ਸੁੱਖ ਆਰਾਮ ਦਾ ਉਹਦੇ ਜੀਵਨ ਦੇ ਵਿੱਚ ਲਾਹਾ ਨਹੀਂ, ਕੋਈ ਦੁਨੀਆ ਨੂੰ ਜਿੱਤ ਕੇ ਉਹਨੂੰ ਲਾਹਾ ਨਹੀਂ ਮਿਲਿਆ, ਜੇ ਉਹਨੇ ਰੱਬ ਦਾ ਨਾਮ ਹੀ ਨਹੀਂ ਜਪਿਆ, ਜੇ ਅਕਾਲ ਪੁਰਖ ਪਰਮਾਤਮਾ ਨੂੰ ਹਿਰਦੇ 'ਚ ਵਸਾਇਆ ਨਹੀਂ, ਜੇ ਉਹਨੂੰ ਚੇਤੇ ਹੀ ਨਹੀਂ ਰੱਖਿਆ, ਜੇ ਰੱਬ ਨੂੰ ਵਿਸਾਰੀ ਫਿਰਦਾ ਹੈ। ਤਾਂਹੀਓਂ ਗੁਰੂ ਸਾਹਿਬ ਕਿਰਪਾ ਕਰਦੇ ਨਾ ਗੁਰਬਾਣੀ ਦੇ ਵਿੱਚ, ਭਾਈ, ਉਹ ਪਰਮਾਤਮਾ ਦੇ ਨਾਮ ਨੂੰ ਸਦਾ ਵਾਸਤੇ ਧਿਆਉਣਾ ਕਰ। ਉਹ ਪਰਮਾਤਮਾ ਨੂੰ ਕਦੇ ਭੁਲਾ ਨਾ। ਊਠਤ ਬੈਠਤ ਸੋਵਤ ਜਾਗਤ ਧਿਆਈਐ ਸਗਲ ਅਵਰ ਦਾ ਜੀਉ। ਉੱਠਦਿਆਂ, ਬਹਿੰਦਿਆਂ, ਸੌਂਦਿਆਂ, ਜਾਗਦਿਆਂ, ਸਾਰੀ ਉਮਰ ਹੀ ਉਹਨੂੰ ਧਿਆਉਂਦਿਆਂ ਲੰਘਾ। ਤੇ ਮਹਾਰਾਜ ਕਿਰਪਾ ਕਰਦੇ, ਕੱਖਾਂ ਦੀ ਕੁੱਲੀ 'ਚ ਬੈਠਾ ਹੋਵੇਂ, ਭਾਵੇਂ ਕੁੱਲੀ ਵੀ ਨਾ ਹੋਵੇ, ਧਰਤੀ ਰੜੇ ਤੇ ਬੈਠਾ ਹੋਵੇਂ, ਭਾਵੇਂ ਵੱਡਿਆਂ ਵੱਡਿਆਂ ਮਹਿਲਾਂ 'ਚ ਬੈਠਾ ਹੋਵੇਂ, ਯਾਦ ਰੱਖੀਂ, ਰੱਬ ਦਾ ਨਾਮ ਜਪੇਂਗਾ ਤੇ ਰੜੇ ਤੇ ਬੈਠੇ ਨੂੰ ਵਡਿਆਈਆਂ ਮਿਲ ਜਾਣਗੀਆਂ, ਕੱਖਾਂ ਦੀਆਂ ਕੁੱਲੀਆਂ ਸੋਭਾ ਪਾਉਣ ਲੱਗ ਪੈਂਦੀਆਂ। ਰੱਬ ਦੇ ਨਾਮ ਨੂੰ ਭੁਲਾ ਦੇਂਗਾ ਤੇ ਵੱਡਿਆਂ ਵੱਡਿਆਂ ਮਹਿਲਾਂ ਦੇ ਵਿੱਚ ਤੇਰੇ ਵਾਸਤੇ ਉਜਾੜ ਹੈ, ਉੱਥੇ ਸੁੱਖ ਨਹੀਂ ਮਿਲ ਸਕਦਾ।
ਇਹ ਗੁਰੂ ਸਾਹਿਬ ਦੀ ਗੁਰਬਾਣੀ ਕਹਿੰਦੀ ਹੈ, ਕਿਸੇ ਬੰਦੇ ਦੀ ਇਹ ਕਥਨੀ ਨਹੀਂ ਹੈ। ਇਹ ਧੁਰ ਕੀ ਬਾਣੀ, ਅਕਾਲ ਕੀ ਬਾਣੀ ਦੇ ਬਚਨ ਹੈ। ਜਿੱਥੈ ਨਾਮ ਜਪੀਐ ਪ੍ਰਭ ਪਿਆਰੇ, ਸੇ ਅਸਥਲ ਸੋਇਨ ਚਉਬਾਰੇ। ਜਿੱਥੈ ਨਾਮ ਨਾ ਜਪੀਐ ਮੇਰੇ ਗੋਇੰਦਾ, ਸੇਈ ਨਗਰ ਉਜਾੜੀ ਜੀਉ। ਮਹਾਰਾਜ ਕਿਰਪਾ ਕਰਕੇ ਸਮਝਾਉਣਾ ਕਰਦੇ। ਜੈ ਘਰ ਸਾਧ ਨਾ ਸੇਵੀਐ, ਹਰ ਕੀ ਸੇਵਾ ਨਾਹੇ, ਤੇਹ ਘਰ ਮਰਹਠ ਸਾਰਖੇ, ਭੂਤ ਬਸਹਿ ਤਿਨ ਮਾਹੇ। ਜਿੱਥੇ ਰੱਬ ਦਾ ਨਾਮ ਨਹੀਂ ਜਪਿਆ ਜਾਂਦਾ, ਜਿੱਥੇ ਪਾਤਸ਼ਾਹ ਕਿਰਪਾ ਕਰਦੇ ਰੱਬ ਦੇ ਪਿਆਰਿਆਂ, ਸਾਧੂਆਂ, ਸੰਤਾਂ, ਫਕੀਰਾਂ, ਮਹਾਤਮਾ ਦੀ ਸੇਵਾ ਨਹੀਂ, ਦਾਰਾ ਇਹਨੂੰ ਖੈਰ ਨਹੀਂ ਮਿਲਣੀ। ਮਹਾਰਾਜ ਕਹਿੰਦੇ ਉਹ ਘਰ ਸ਼ਮਸ਼ਾਨ ਭੂਮੀ ਦੀ ਨਿਆਈਂ ਹੈ, ਉਹਨਾਂ 'ਚ ਰਹਿਣ ਵਾਲੇ ਮਨੁੱਖ ਭੂਤਨਿਆਂ ਵਰਗੇ ਹੈ। ਵੈਸੇ ਤੇ ਪਾਤਸ਼ਾਹ ਕਹਿੰਦੇ ਕਲਯੁੱਗ ਵਿੱਚ ਜਿਹੜੇ ਘਰ 'ਚ ਰੱਬ ਦਾ ਨਾਮ ਨਹੀਂ ਨਾ, ਉਹ ਖਾਨਦਾਨ ਹੀ ਭੂਤਨਿਆਂ ਦਾ ਹੈ। ਪਾਤਸ਼ਾਹ ਦਾ ਬਚਨ ਹੈ, ਕੱਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ, ਪੁੱਤ ਜਨੂਰਾ ਧੀ ਜਨੂਰੀ, ਜੋਰੂ ਜਿਨ੍ਹਾਂ ਦਾ ਸਿਕਦਾਰ। ਕਲਯੁੱਗ ਦੇ ਵਿੱਚ ਮਹਾਰਾਜ ਕਹਿੰਦੇ ਨਾਮ ਦੇ ਨਾਲੋਂ ਟੁੱਟੇ ਹੋਏ ਪੁੱਤਰਾਂ ਧੀਆਂ ਭੂਤਨਿਆਂ ਵਰਗੇ ਬਣੇ ਫਿਰਦੇ, ਖਾਨਦਾਨ ਭੂਤਨਿਆਂ ਵਰਗੇ ਬਣੇ ਫਿਰਦੇ, ਜਿਨ੍ਹਾਂ ਨਾ ਆਪ ਜਪਿਆ ਨਾ ਧੀ ਪੁੱਤਰ ਨੂੰ ਮੱਤ ਦਿੱਤੀ। ਗੁਰੂ ਚਰਨਾਂ ਵਿੱਚ ਮਹਾਰਾਜ ਕਹਿੰਦੇ ਇਹ ਬੇਨਤੀ ਕਰੋ, ਪੂਤਾ ਮਾਤਾ ਕੀ ਆਸੀਸ, ਨਿਮਖ ਨਾ ਬਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਗੁਰੂ ਚਰਨਾਂ ਵਿੱਚ ਬੇਨਤੀ ਕਰਿਆ ਕਰੀਏ, ਅੱਗੇ ਮਹਾਰਾਜ ਸਾਹਿਬ ਕਿਰਪਾ ਕਰਨ, ਦਇਆ ਦੀ ਮਿਹਰ ਵਰਤਾ ਦੇਣ। ਪਰ ਇਹ ਫਰਜ਼ ਬਣਦਾ ਹੈ ਧੀ ਪੁੱਤਰ ਨੂੰ ਇਹ ਮੱਤ ਦੇਣੀ ਕਿ ਜੇ ਤੈਨੂੰ ਕੋਈ ਦੁਖੀਆ ਦਿਸਦਾ ਹੈ ਤੇ ਉਹਦੀ ਮਦਦ ਕਰਨ ਦਾ ਯਤਨ ਕਰ। ਜੇ ਤੈਨੂੰ ਕੋਈ ਸਾਧੂ ਮਿਲਦਾ ਹੈ, ਸੰਤ ਮਹਾਤਮਾ ਮਿਲਦਾ ਹੈ, ਸੇਵਾ ਕਰਨ ਦਾ ਯਤਨ ਕਰ। ਗੁਰੂ ਘਰ ਦੇ ਵਿੱਚ ਜਾ ਕੇ ਸੇਵਾ ਕਰਨ ਦਾ ਯਤਨ ਕਰ। ਗੁਰੂ ਘਰ ਦੇ ਵਿੱਚ ਤਾਂ ਸੇਵਾ ਮੁੱਕਦੀ ਨਹੀਂ, ਚੱਲਦੀਆਂ ਹੀ ਰਹਿੰਦੀਆਂ, ਬੇਅੰਤ ਸੇਵਾਵਾਂ ਹੈ। ਵਿਦਵਾਨ ਜਨ ਕਹਿੰਦੇ ਸੇਵਾ ਐਸੀ ਹੈ, ਨਾ ਕਰਾਂਗੇ ਤੇ ਰੁਕਣੀ ਨਹੀਂ, ਜੇ ਕਰੀ ਜਾਵਾਂਗੇ ਤੇ ਮੁੱਕਣੀ ਨਹੀਂ। ਗੁਰੂ ਘਰ ਦੀ ਸੇਵਾ ਐਸੀ ਹੈ। ਪਰ ਅੱਜ ਦਾ ਸਮਾਂ ਐਸਾ ਸਮਾਂ ਹੈ, ਵਿਰਲੇ ਨੇ ਜਿਹੜੇ ਸੇਵਾ ਨੂੰ ਤਰਜੀਹ ਦਿੰਦੇ ਹੈ। ਨਹੀਂ ਤੇ ਗੁਰੂ ਘਰਾਂ ਦੇ ਵਿੱਚ ਅੱਜ ਕੱਲ੍ਹ ਕਾਰਜ ਜਿਹੜੇ ਹੈ ਉਹ ਮਜ਼ਦੂਰੀਆਂ ਤੇ ਹੁੰਦੇ ਪਏ। ਨਹੀਂ ਤੇ ਕਾਰਜ ਹੋਵੇ ਗੁਰੂ ਘਰ ਦਾ, ਜਿੱਥੇ ਆਪਾਂ ਸਰਬ ਸਾਂਝੀਵਾਲਤਾ ਦੀ, ਸਰਬੱਤ ਦੇ ਭਲੇ ਦੀ ਗੱਲ ਕਰਦੇ ਹਾਂ, ਉੱਥੇ ਕੋਈ ਸੇਵਾ ਹੋਣੀ ਹੋਵੇ ਤੇ ਮਜ਼ਦੂਰੀ ਦੇ ਕੇ ਕਰਾਉਣੀ ਪਵੇ।
ਸੇਵਾ ਦੀ ਭਾਵਨਾ ਘਟ ਗਈ ਨਾ, ਮੁੱਕ ਗਈ ਨਾ। ਖਾਸ ਕਰਕੇ ਜਿਹੜੇ ਨਗਰਾਂ ਪਿੰਡਾਂ ਦੇ ਵਿੱਚ ਜਿਹੜੇ ਕੁਝ ਥੋੜ੍ਹਿਆਂ, ਜਿਵੇਂ ਮੰਨ ਲਓ ਛੋਟੇ ਸ਼ਹਿਰਾਂ ਦੇ ਵਿੱਚ ਜਾਂ ਇਹ ਗੱਲ ਪਤਾ ਨਹੀਂ ਕਿਉਂ ਵੇਖਣ ਲਈ ਮਿਲਦੀ ਹੈ। ਆਪਾਂ ਹਾਂ ਇਹ ਨਹੀਂ ਆਪਾਂ ਕਹਿੰਦੇ ਸੇਵਾ ਨਹੀਂ ਕਰਨੀ, ਜਿੱਥੇ ਵੀ ਜਾ ਕੇ ਕਰਨੀ ਹੈ ਸੇਵਾ ਕਰੋ। ਪਾਵਨ ਇਤਿਹਾਸਕ ਸਥਾਨਾਂ ਤੇ ਜਾਂਦੇ ਹਾਂ, ਸੇਵਾ ਕਰਦੇ ਹਾਂ, ਪਰ ਗੁਰਬਾਣੀ ਮਹਾਰਾਜ ਸਾਹਿਬ ਦੀ ਕੀ ਕਹਿੰਦੀ? ਵਸੈ ਰੱਬ ਹਿਆਲੀਐ। ਉਹ ਘਰੇ ਵੀ ਵਸਦਾ ਹੈ। ਆਪਣੇ ਘਰ ਤੋਂ ਕਾਰਜ ਸ਼ੁਰੂ ਕਰੋ। ਆਪਣੇ ਨਗਰ ਦੇ, ਆਪਣੇ ਪਿੰਡ ਦੇ, ਆਪਣੇ ਸ਼ਹਿਰ ਦੇ ਗੁਰੂ ਘਰ ਦੇ ਵਿੱਚ ਸੇਵਾ ਚੱਲਦੀ ਹੁੰਦੀ, ਲੋੜ ਹੀ ਨਾ ਪਵੇ ਮਜ਼ਦੂਰਾਂ ਦੀ। ਹਾਂ ਚਲੋ, ਜਿਹੜਾ ਕਾਰੀਗਰ ਨੇ ਕਰਮ ਕਰਨਾ ਉਹ ਤੇ ਕਾਰੀਗਰ ਨੇ ਕਰਨਾ, ਉਸ ਤੋਂ ਅਲੱਗਾ ਹੋਰ ਕਈ ਕਾਰਜ ਹੁੰਦੇ ਐ। ਇੱਥੇ ਇੱਕ ਸੰਤ ਮਹਾਂਪੁਰਖ ਦਾ ਜੀਵਨ ਬੜਾ ਮਾਇਨੇ ਰਖਾਉਂਦਾ। ਇੱਕ ਮਹਾਂਪੁਰਖ ਦਾ, ਸਾਧੂ ਦਾ ਜੀਵਨ ਇਸ ਗੱਲ ਤੇ ਬੜਾ ਮਾਇਨੇ ਰਖਾਉਂਦਾ, ਉਹਦੇ ਵਿੱਚ ਇੰਨੀ ਤਾਕਤ ਹੈ ਪ੍ਰਮਾਤਮਾ ਵੱਲੋਂ ਦਿੱਤੀ ਹੋਈ ਬਖਸ਼ਿਸ਼। ਉਹ ਜਿਹਨੂੰ ਆਵਾਜ਼ ਮਾਰਦਾ ਕਿ ਭਾਈ ਸੇਵਾ ਕਰਨੀ ਹੈ ਤੇ ਸੇਵਾ ਵਾਸਤੇ ਸੰਗਤਾਂ ਪਹੁੰਚ ਜਾਂਦੀ। ਗੁਰੂ ਸਾਹਿਬ ਕਿਰਪਾ ਕਰਨ, ਇਹ ਭਾਵਨਾ ਕੇਵਲ ਚੰਦ ਥਾਵਾਂ ਵਾਸਤੇ, ਚੰਦ ਸਥਾਨਾਂ ਵਾਸਤੇ ਨਹੀਂ, ਹਰ ਗੁਰੂ ਘਰ ਵਾਸਤੇ ਰੱਖੀਏ। ਆਪਣੇ ਗੁਰੂ ਘਰ ਵਾਸਤੇ ਖਾਸ ਕਰਕੇ ਜਿੱਥੇ ਆਪਾਂ ਹਰ ਰੋਜ਼ ਹਾਜ਼ਰੀ ਭਰਨੀ, ਕਿਉਂਕਿ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਇੱਥੇ ਹਨ। ਗੁਰੂ ਸਾਹਿਬ ਕਿਰਪਾ ਕਰਨ, ਸੇਵਾ ਤੇ ਸਿਮਰਨ ਦੋ ਖੰਭ ਨੇ ਜੋ ਮਹਾਰਾਜ ਨੇ ਬਖਸ਼ੇ ਹੈ, ਇਹਦੇ ਤੋਂ ਬਿਨਾਂ ਜੀਵਨ ਉਜਾੜ ਹੈ। ਰੱਬ ਦਾ ਨਾਮ ਜਪਿਆ ਨਹੀਂ, ਸਾਧੂ ਦੀ, ਗੁਰੂ ਦੀ ਸੇਵਾ ਨਹੀਂ ਕੀਤੀ, ਤੇ ਘਰ ਮਰਹਟ ਸਾਰਖੇ ਭੂਤ ਬਸੇ ਤਿਨ ਮਾਹਿ। ਮਹਾਰਾਜ ਕਹਿੰਦੇ ਉਹ ਘਰ ਸ਼ਮਸ਼ਾਨ ਭੂਮੀਆਂ ਵਰਗੇ ਐ ਤੇ ਉਹਨਾਂ 'ਚ ਰਹਿਣ ਵਾਲੇ ਭੂਤ ਨੇ। ਇਹ ਗੁਰਬਾਣੀ ਦੇ ਬਚਨ ਹਨ ਜੀ। ਕੌਤਕ ਕੋਟ ਤਮਾਸਿਆ ਚਿਤ ਨਾ ਆਵਸ ਨਾਉ। ਮਹਾਰਾਜ ਕਹਿੰਦੇ ਸੰਸਾਰ ਦੇ ਵਿੱਚ ਕਰੋੜਾਂ ਹੀ ਤਮਾਸ਼ੇ ਹੈ, ਕਰੋੜਾਂ ਹੀ ਕੌਤਕ ਹੈ। ਦੁਨੀਆ ਭਾਂਤ ਭਾਂਤ ਦੀ ਹੈ, ਭਾਂਤ ਭਾਂਤ ਤਰ੍ਹਾਂ ਦੇ ਪ੍ਰਮਾਤਮਾ ਨੇ ਰੰਗ ਤਮਾਸ਼ੇ ਦੇ ਚ ਪਸਾਰੇ ਹੋਏ ਹੈ। ਮਾਇਆ ਦਾ ਵਿਸਥਾਰ ਹੈ। ਮਹਾਰਾਜ ਕਿਰਪਾ ਕਰਦੇ, ਬੰਦਾ ਇਹਦੇ ਵਿੱਚ ਗਲਤਾਨ ਹੋ ਗਿਆ, ਚਿੱਤ ਨਾ ਆਵਸ ਨਾਉ, ਇਹਨਾਂ ਕਰੋੜਾਂ ਤਮਾਸ਼ਿਆਂ ਦੇ ਕਰਕੇ ਰੱਬ ਦਾ ਨਾਮ ਚੇਤੇ ਨਹੀਂ ਆਉਂਦਾ, ਉਹਨੂੰ ਭੁਲਾਈ ਬੈਠਾ ਹੈ, ਦੁਨੀਆਦਾਰੀ ਨੂੰ ਸੱਚ ਮੰਨ ਬੈਠਾ ਇਨਸਾਨ। ਪਰ ਮਹਾਰਾਜ ਤਾਂ ਕਿਰਪਾ ਕਰਦੇ ਕਿ ਭਾਈ ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤੇ ਕੋ ਨਾ ਸਹਾਈ, ਜੇਤੀ ਸਮਗਰੀ ਦੇਖੋ ਰੇ ਨਰ ਤੇਤੀ ਹੀ ਛੱਡ ਜਾਨੀ। ਕੁਝ ਵੀ ਨਹੀਂ ਮਹਾਰਾਜ ਕਹਿੰਦੇ ਨਾਲ ਨਿਭਣਾ। ਜਗ ਰਚਨਾ ਸਭ ਝੂਠ ਹੈ ਜਾਣ ਲਿਓ ਰੇ ਮੀਤ।
ਕਹੇ ਨਾਨਕ ਥਿਰ ਨਾ ਰਹੈ ਜਿਉ ਬਾਲੂ ਕੀ ਭੀਤ। ਕੁਝ ਵੀ ਨਹੀਂ ਮਹਾਰਾਜ ਕਹਿੰਦੇ ਸਦਾ ਵਾਸਤੇ ਰਹਿਣਾ। ਜੋ ਸੰਸਾਰ ਦੇ ਕੌਤਕ ਕਰੋੜਾਂ ਤਮਾਸ਼ੇ ਹਨ। ਨਾਨਕ ਕੋੜੀ ਨਰਕ ਬਰਾਬਰੇ ਉੱਜੜ ਸੋਈ ਥਾਉ। ਮਹਾਰਾਜ ਕਹਿੰਦੇ ਜਿਸ ਸੁੱਖ ਆਰਾਮ ਦੇ ਜੀਵਨ ਵਿੱਚ ਬੰਦੇ ਨੂੰ ਐ ਲੱਗਦਾ ਨਾ ਕਿ ਮੇਰੇ ਵਰਗਾ ਸੰਸਾਰ ਵਿੱਚ ਸੁਖੀ ਕੋਈ ਨਹੀਂ, ਮੇਰੇ ਵਰਗਾ ਦੌਲਤਮੰਦ ਕੋਈ ਨਹੀਂ, ਪਰ ਮਹਾਰਾਜ ਕਹਿੰਦੇ ਉਹ ਚੇਤਾ ਰੱਖੇ, ਜੇ ਰੱਬ ਦਾ ਨਾਮ ਭੁਲਾ ਕੇ ਬੈਠਾ ਹੈ ਨਾ, ਨਾਨਕ ਕੋੜੀ ਨਰਕ ਬਰਾਬਰੇ, ਉਹਦੇ ਲਈ ਉਹ ਸ਼ੀਸ਼ ਮਹਿਲ ਵੀ ਕੁੰਭੀ ਨਰਕ ਵਰਗੇ ਹੈ। ਉੱਜੜ ਸੋਈ ਥਾਉ, ਉਹ ਥਾਵਾਂ ਉਜੜੀਆਂ ਹੋਈਆਂ ਜਿੱਥੇ ਰੱਬ ਦਾ ਨਾਮ ਨਹੀਂ ਵਸਦਾ, ਜਿੱਥੇ ਪ੍ਰਮਾਤਮਾ ਦਾ ਨਾਮ ਨਹੀਂ ਜਪਿਆ ਜਾਂਦਾ। ਗੁਰੂ ਸਾਹਿਬ ਅੱਗੇ ਬੇਨਤੀ ਕਰਿਆ ਕਰੀਏ, ਮਹਾਰਾਜ ਇਹ ਬਚਨ ਤੁਹਾਡੇ ਸਾਡੇ ਹਿਰਦੇ 'ਚ ਵਸਣ, ਅਸੀਂ ਆਪਣੇ ਘਰ ਨੂੰ ਉਜਾੜ ਨਾ ਬਣਾਈਏ, ਅਸੀਂ ਉਹ ਸਿਧਾਂਤ ਤੇ ਚੱਲੀਏ ਜੋ ਤੁਸੀਂ ਤੋਰਿਆ, ਘਰ ਘਰ ਅੰਦਰ ਧਰਮਸਾਲ ਹੋਵੇ, ਕੀਰਤਨ ਸਦਾ ਵਿਸੋਆ। ਜੇ ਗੁਰੂ ਦੀ ਬਾਣੀ ਘਰੇ ਪੜ੍ਹਾਂਗੇ, ਗੁਰੂ ਸਾਹਿਬ ਜੀ ਦਾ ਉਪਦੇਸ਼ ਕਮਾਵਾਂਗੇ, ਸਿਮਰਨ ਕਰਾਂਗੇ, ਸੇਵਾ ਕਰਾਂਗੇ ਮਾਂ ਪਿਓ ਦੀ, ਜਿਵੇਂ ਵੀ ਮਹਾਰਾਜ ਸਾਹਿਬ ਜੀ ਨੇ ਜੋ ਜ਼ਿੰਮੇਵਾਰੀਆਂ ਲਾਈਆਂ, ਰੱਬ ਨੂੰ ਚੇਤੇ ਰੱਖਦੇ ਕਰਮ ਨਿਭਾਵਾਂਗੇ ਨਾ, ਫਿਰ ਗੁਰੂ ਸਾਹਿਬ ਦੇ ਜਿਹੜੇ ਬਚਨ ਵੀ ਹਰ ਘਰ ਦੇ ਅੰਦਰ ਧਰਮਸਾਲ, ਭਾਈ ਗੁਰਦਾਸ ਜੀ ਕਹਿੰਦੇ ਇਹੀਓ ਧਰਮਸ਼ਾਲਾ ਦੀ ਨਿਆਈਂ ਹੈ, ਜਿੱਥੇ ਸਤਿਕਾਰ ਹੈ, ਜਿੱਥੇ ਪ੍ਰਮਾਤਮਾ ਦਾ ਨਾਮ ਹੈ, ਜਿੱਥੇ ਕਿਸੇ ਨੂੰ ਦੁਰਕਾਰਿਆ ਫਟਕਾਰਿਆ ਨਹੀਂ ਜਾਂਦਾ, ਜਿੱਥੇ ਮਾੜੀ ਮੱਤ ਨਹੀਂ ਚੰਗੀ ਮੱਤ ਦਿੱਤੀ ਜਾਂਦੀ ਹੈ, ਉਹੀ ਧਰਮਸ਼ਾਲਾ ਹੈ। ਜਿੱਥੇ ਗੁਰੂ ਦੀ ਗੱਲ ਹੈ, ਗੁਰੂ ਦਾ ਦੁਆਰਾ ਹੈ। ਗੁਰੂ ਸਾਹਿਬ ਕਿਰਪਾ ਕਰਨ। ਮਹਾਰਾਜ ਅੱਗੇ ਬੇਨਤੀ ਕਰਿਆ ਕਰੀਏ, ਮਹਾਰਾਜ ਆਪਣੇ ਘਰਾਂ ਨੂੰ ਅਸੀਂ ਉਜਾੜ ਬਣਾਉਣ ਬਚਾ ਲਈਏ, ਤੁਹਾਡੀ ਕਿਰਪਾ ਹੋ ਜਾਏ, ਤੁਹਾਡੀ ਸੇਵਾ ਤੇ ਸਿਮਰਨ ਭਜਨ ਬੰਦਗੀ ਨਾਲ ਜੁੜੀਏ, ਤੁਹਾਡੇ ਉਪਦੇਸ਼ ਨੂੰ ਕਮਾ ਲਈਏ, ਜਪਣ ਦੀ ਜਪਾਉਣ ਦੀ ਸੋਝੀ ਆ ਜਾਏ। ਗੁਰੂ ਚਰਨਾਂ 'ਚ ਅਰਦਾਸ ਕਰੀਏ, ਮਹਾਰਾਜ ਕਿਰਪਾ ਕਰਨਗੇ, ਇੱਕ ਨਾ ਇੱਕ ਦਿਨ ਸੋਝੀ ਆਏਗੀ। ਨਹੀਂ ਤੇ ਪਾਤਸ਼ਾਹ ਕਹਿੰਦੇ ਜੇ ਇਹ ਕੁਝ ਨਾ ਕਰ ਸਕੇ, ਉਜੜ ਸੋਈ ਥਾਂ, ਉਹ ਥਾਂ ਬੰਦੇ ਵਾਸਤੇ ਉਜਾੜ ਜਿੱਥੇ ਵਸਦਾ। ਪੌੜੀ ਦਾ ਵਿੱਚ ਗੁਰੂ ਸਾਹਿਬ ਗੁਰੂ ਰਾਮਦਾਸ ਸਾਹਿਬ ਮਿਹਰ ਕਰਦੇ, ਮਹਾ ਭਿਆਨ ਉਦਿਆਨ ਨਗਰ ਕਰ ਮਾਨਿਆ। ਮਹਾਰਾਜ ਕਹਿੰਦੇ ਆ ਬੜਾ ਭਿਆਨਕ ਜੰਗਲ ਸੰਸਾਰ, ਪਰ ਬੰਦੇ ਨੇ ਇਹਨੂੰ ਆਪਣਾ ਨਗਰ ਜਾਣ ਲਿਆ, ਆਪਣਾ ਰਹਿਣ ਬਸੇਰਾ ਸਦਾ ਦਾ ਟਿਕਾਣਾ ਜਾਣ ਲਿਆ। ਕਿਉਂਕਿ ਬੰਦਾ ਮੌਤ ਭੁਲਾਈ ਫਿਰਦਾ। ਚੰਦ ਸਮੇਂ ਵਾਸਤੇ ਕਿਤੇ ਮੌਤ ਚੇਤੇ ਆ ਜਾਂਦੀ ਜਦੋਂ ਕਿਸੇ ਨੂੰ ਆਪਣੀਆਂ ਅੱਖਾਂ ਸਾਹਮਣੇ ਵੇਂਹਦਾ ਸੰਸਾਰ ਤੋਂ ਗਏ ਨੂੰ, ਜਦੋਂ ਕਿਰਿਆ ਕਰਮ ਕੀਤਾ ਜਾਂਦਾ, ਉਦੋਂ ਬੰਦੇ ਦੇ ਅੱਖਾਂ ਸਾਹਮਣੇ ਆਪਦਾ ਸਮਾਂ ਘੁੰਮਦਾ ਹੈ ਕਿ ਮਨਾ ਜੋ ਇਹਦੇ ਨਾਲ ਹੁੰਦਾ ਪਿਆ ਤੇਰੇ ਨਾਲ ਵੀ ਹੋਏਗਾ।
ਉਦੋਂ ਬੰਦੇ ਨੂੰ ਕਈ ਤਰ੍ਹਾਂ ਦੇ ਖਿਆਲ ਆਉਂਦੇ ਐ, ਪਰ ਜਦੋਂ ਫਿਰ ਮੋਹ ਮਾਇਆ ਦੇ ਵਿੱਚ, ਧੀਆਂ ਪੁੱਤਰਾਂ ਦੇ ਮੋਹ ਦੇ ਵਿੱਚ ਪੈ ਜਾਂਦਾ, ਉਦੋਂ ਫਿਰ ਬੰਦੇ ਨੂੰ ਭੁੱਲ ਜਾਂਦਾ ਹੈ ਕਿ ਉਹ ਸਮਾਂ ਆਉਣਾ। ਉਦੋਂ ਬੰਦਾ ਫਿਰ ਮੋਹ ਮਾਇਆ ਦੇ ਵਿੱਚ, ਇਹ ਸਾਂਝ ਦੇ ਵਿੱਚ ਗਲਤਾਨ। ਕਾਰਨ ਇਹ ਹੀ ਮਹਾਰਾਜ ਕਹਿੰਦੇ, ਇਹ ਭਿਆਨਕ ਜੰਗਲ ਹੈ। ਸੰਸਾਰ ਬਸਨ, ਮਹਾਰਾਜ ਕਿਰਪਾ ਕਰਦੇ ਨਾ, ਉਦਿਆਨ ਬਸਨੰ ਸੰਸਾਰੰ, ਸੰਬੰਧੀ ਸੁਆਨ ਸਿਆਲ ਖਰਹਿ। ਸੰਸਾਰ ਦੇ ਵਿੱਚ ਨਾਮ ਨੂੰ ਭੁਲਾ ਕੇ ਵਸਣਾ, ਮਹਾਰਾਜ ਕਹਿੰਦੇ ਜੰਗਲ ਦੇ ਵਿੱਚ ਵਸਣਾ ਹੈ ਤੇ ਸੰਬੰਧੀਆਂ ਦੇ ਨਾਲ ਸਾਂਝ ਰੱਖਣੀ, ਪਾਤਸ਼ਾਹ ਕਹਿੰਦੇ ਸੂਰਾਂ ਗਿੱਦੜਾਂ ਦੇ ਨਾਲ ਸਾਂਝ ਰੱਖਣੀ, ਜੋ ਜੰਗਲ ਦੇ ਜੀਵ ਹਨ। ਸੰਬੰਧੀ ਸੁਆਨ ਸਿਆਲ ਖਰਹਿ। ਸੁਆਨ ਦਾ ਭਾਵ, ਸਿਆਲ ਦਾ ਭਾਵ ਹੁੰਦਾ ਹੈ ਗਿੱਦੜ, ਖਰੇ ਦਾ ਭਾਵ ਖੋਤਾ, ਤੇ ਸੁਆਨ ਦਾ ਭਾਵ ਹੁੰਦਾ, ਸਿਆਲ ਦਾ ਭਾਵ ਹੁੰਦਾ ਹੈ, ਸੁਆਨ ਦਾ ਭਾਵ ਜਿਹੜਾ ਗੁਰਬਾਣੀ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਆ, ਕੂਕਰ ਤੋਂ ਵੀ ਲਿਆ ਜਾਂਦਾ ਹੈ, ਸੂਰ ਤੋਂ ਵੀ ਲਿਆ ਜਾਂਦਾ ਹੈ। ਭਾਵ ਜੰਗਲੀ ਜਾਨਵਰਾਂ ਦੇ ਵਰਗਾ ਜੀਵਨ ਹੋ ਜਾਂਦਾ ਜੇ ਪਰਮਾਤਮਾ ਦੇ ਨਾਮ ਨਾਲੋਂ ਟੁੱਟ ਕੇ ਜੀਵਨ ਨੂੰ ਬਤੀਤ ਕਰੀਏ। ਸਤਿਗੁਰੂ ਕਹਿੰਦੇ ਵੱਖਰਾ ਤੇ ਤੂੰ ਤਾਂ ਹੈ ਨਾ ਜੇ ਰੱਬ ਦਾ ਨਾਮ ਇਸ ਸਰੀਰ ਦੇ ਵਿੱਚ ਜਪੇਗਾ, ਨਹੀਂ ਤੇ ਤੇਰੇ ਵਿੱਚ ਤੇ ਪਸ਼ੂ ਦੇ ਵਿੱਚ ਫਰਕ ਕੀ? ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੇ ਦਿਨ ਰਾਤ। ਬਸ ਲੋਕਾਂ ਦਾ ਹੀ ਮਨ ਪਰਚਾਉਂਦਾ ਫਿਰਦਾ ਹੈ ਕਿ ਫਲਾਣਾ ਵੀ ਮੇਰੇ ਤੇ ਖੁਸ਼ ਹੋ ਜਾਏ, ਉਹ ਵੀ ਖੁਸ਼ ਹੋ ਜਾਏ, ਆਹ ਵੀ ਖੁਸ਼ ਹੋ ਜਾਏ। ਦੁਨੀਆ ਨੂੰ ਖੁਸ਼ ਕਰਦਾ ਫਿਰਦਾ, ਪਰ ਜਿਹਨੂੰ ਕਰਨ ਵਾਸਤੇ ਆਇਆ, ਜਿਹਨੇ ਅਸਲ 'ਚ ਖੁਸ਼ੀਆਂ ਦੇਣੀਆਂ, ਉਹਨੂੰ ਚੇਤੇ ਨਹੀਂ ਕਰਦਾ। ਇਹੋ ਮਹਾਰਾਜ ਕਹਿੰਦੇ ਬਸ ਪਸ਼ੂ ਵਾਲੀ ਬਿਰਤੀ ਬਣੀ ਪਈ ਹੈ, ਜਾਤ ਸਰੀਰ ਮਾਨਸ ਵਾਲਾ। ਜਿਹੜਾ ਬੰਦਾ ਐਸੀ ਬਿਰਤੀ ਦਾ ਮਾਲਕ ਹੈ ਨਾ, ਉਹਦੇ ਨਾਲੋਂ ਪਸ਼ੂ ਚੰਗੇ ਹੁੰਦੇ ਜਿਹੜੇ ਆਪਣੇ ਮਾਲਕ ਦੇ ਕਹਿਣੇ ਵਿੱਚ ਹੁੰਦੇ। ਉਹਨਾਂ ਨੂੰ ਪਤਾ ਹੈ ਵੀ ਜਿੱਥੋਂ ਪਾਣੀ ਪੀਣਾ ਹੈ ਮਾਲਕ ਨੇ ਉੱਥੋਂ ਹੀ ਪਿਆਉਣਾ। ਉਹਨਾਂ ਨੂੰ ਹੌਲੀ ਹੌਲੀ ਪਤਾ ਲੱਗਣ ਜਾਂਦਾ, ਬਸ ਮਾਲਕ ਸੰਗਲ ਹੀ ਖੋਲ੍ਹਦਾ ਹੈ ਤੇ ਪਸ਼ੂ ਉੱਥੇ ਚਲੇ ਜਾਂਦਾ ਜਿੱਥੇ ਪਾਣੀ ਹੈ, ਆਪਣੀ ਖੁਰਲੀ ਦੇ ਕੋਲ ਆਪ ਪਹੁੰਚ ਜਾਂਦਾ। ਬਲਦ ਹੋਇਆ ਕਰਦੇ ਸਨ, ਹੁਣ ਤਾਂ ਚਲੋ ਸਮਾਂ ਬਦਲਦਾ ਗਿਆ, ਪਿੰਡਾਂ ਦੇ ਵਿੱਚ ਅਜੇ ਵੀ ਉਹ ਬਲਦ ਨੂੰ ਆਪਣੇ ਖੇਤ ਦਾ ਰਾਹ ਪਤਾ ਲੱਗ ਜਾਂਦਾ ਸੀ, ਜਿਸ ਰਾਹ ਤੇ ਰੋਜ਼ ਜਾਇਆ ਕਰਦਾ ਸੀ। ਆਪਾਂ ਸਾਰੇ ਖੇਤੀਬਾੜੀ ਪਰਿਵਾਰ ਨਾਲ ਜੁੜੇ ਹਾਂ, ਜਿਨ੍ਹਾਂ ਦੇ ਘਰਾਂ 'ਚ ਬਲਦ ਰਹੇ ਉਹਨਾਂ ਨੂੰ ਪਤਾ ਹੈ, ਪੱਠੇ ਲੱਦ ਕੇ ਕਈ ਕਈ ਵਾਰੀ ਤੋਰ ਦੇਣਾ ਖੇਤੋਂ ਤੇ ਉਹਨੇ ਘਰੇ ਆ ਜਾਣਾ। ਬੰਦੇ ਨਾਲੋਂ ਤੇ ਫਿਰ ਉਹ ਪਸ਼ੂ ਸਿਆਣੇ ਹੋ ਗਏ, ਜਿਨ੍ਹਾਂ ਦੇ ਮਨ ਵਿੱਚ, ਬਿਰਤੀ ਵਿੱਚ ਇਹ ਗੱਲ ਬਹਿ ਗਈ ਕਿ ਸਾਡੇ ਮਾਲਕ ਨੇ ਸਾਨੂੰ ਇੱਥੇ ਲਿਜਾਣਾ ਹੈ ਤੇ ਅਸੀਂ ਆਪ ਜਾਈਏ।
ਤੇ ਜੇਕਰ ਬੰਦਾ ਇਹ ਗੱਲ ਸਮਝ ਲੇ, ਮੈਨੂੰ ਮਾਲਕ ਨੇ ਆ ਸਰੀਰ ਦਿੱਤਾ, ਜਿਸ ਮੰਜ਼ਲ ਤੇ ਪਹੁੰਚਣ ਵਾਸਤੇ ਮੈਂ ਉਹ ਮੰਜ਼ਲ ਤੇ ਪਹੁੰਚਾਂ, ਤੇ ਗੁਰੂ ਸਾਹਿਬ ਕਿਉਂ ਨਾ ਪੱਲਾ ਪਕੜਨ, ਕਿਉਂ ਨਾ ਮਹਾਰਾਜ ਕਿਰਪਾ ਕਰਨਗੇ। ਪਰ ਬਿਰਤੀ ਐਸੀ ਹੋ ਗਈ, ਮਹਾ ਭਿਆਨ ਉਦਿਆਨ ਨਗਰ ਕਰ ਮਾਨਿਆ, ਭਿਆਨਕ ਜੰਗਲ ਨੂੰ ਆਪਣਾ ਨਗਰ ਸਮਝ ਲਿਆ, ਆਪਣਾ ਸੰਸਾਰ ਦਾ ਸਦਾ ਵਾਸਤੇ ਰਹਿਣ ਬਸੇਰਾ ਸਮਝਿਆ। ਝੂਠ ਸਮੱਗਰੀ ਪੇਖ ਸੱਚ ਕਰ ਜਾਣਿਆ, ਆ ਝੂਠੀ ਸਮੱਗਰੀ ਨੂੰ ਵੇਖ ਕੇ ਤੇ ਬੰਦਾ ਸੱਚ ਮੰਨ ਬੈਠਾ ਕਿ ਸ਼ਾਇਦ ਇਹੀ ਉਹ ਸੱਚ ਹੈ। ਪਰ ਮਹਾਰਾਜ ਕਹਿੰਦੇ, ਨਹੀਂ ਭਾਈ, ਝੂਠ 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 ਦੁਨੀ ਗੁਮਾਨ, ਖੂਬ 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 ਤੇਰੋ ਨਾਮ। ਦੁਨੀਆ ਦਾ ਗੁਮਾਨ, ਦੁਨੀਆ ਦੀ ਦੌਲਤ, ਸ਼ੋਹਰਤ, ਸਮੱਗਰੀ ਸਭ ਝੂਠੀ ਹੈ। ਜੇ ਸੱਚਾ ਹੈ, ਜੇ ਖੂਬ ਹੈ, ਉਹ ਹੈ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਹੈ। ਕਾਮ ਕ੍ਰੋਧ ਅਹੰਕਾਰ ਫਿਰੇ ਦੀਵਾਨਿਆ, ਬੰਦਾ ਕਾਮੀ ਬਣ ਕੇ, ਕ੍ਰੋਧੀ ਬਣ ਕੇ, ਮਹਾਰਾਜ ਜੀ ਕਹਿੰਦੇ ਦੀਵਾਨਿਆ ਭਾਵ ਪਾਤਸ਼ਾਹ ਕਹਿੰਦੇ ਪਾਗਲਾਂ ਵਰਗਾ ਸੰਸਾਰ ਦੇ ਵਿੱਚ ਬਣਿਆ ਫਿਰਦਾ। ਇਹਨੂੰ ਐ ਲੱਗਦਾ ਵੀ ਸਭ ਤੋਂ ਵੱਡਾ ਮੈਂ, ਮੇਰੇ ਵਰਗਾ ਹੈ ਕੋਈ ਨਹੀਂ। ਜਬ ਲਗ ਮੇਰੀ ਮੇਰੀ ਕਰੈ, ਤਬ ਲਗ ਕਿਆ ਜੇ ਏਕ ਨਿਸਰੈ। ਜਿੰਨਾ ਚਿਰ ਮੈਂ ਨਹੀਂ ਨਾ ਮਰਦੀ, ਮਹਾਰਾਜ ਕਹਿੰਦੇ, ਓਨਾ ਚਿਰ ਆ ਜਿਹੜਾ ਇੱਕ ਕਾਰਜ ਹੈ ਨਾ ਮੁਕਤੀ ਵਾਲਾ, ਰੱਬ ਦੇ ਨਾਮ ਨਾਲ ਜੁੜਨ ਵਾਲਾ, ਇਹ ਕਾਰਜ ਨਹੀਂ ਪੂਰਾ ਹੋ ਸਕਦਾ। ਜੇਕਰ ਪ੍ਰਮਾਤਮਾ ਦਾ ਨਾਮ ਜਪੇਗਾ, ਮੈਂ ਨੂੰ ਮਾਰੇਗਾ, ਰਸਨਾ ਤੇ ਮੈਂ ਦੀ ਥਾਂ ਤੂੰ ਲਿਆਏਗਾ, ਪ੍ਰਮਾਤਮਾ ਦੀ ਉਸਤਤ ਕਰੇਗਾ, ਸਭ ਕੁਝ ਉਹਦਾ ਸਮਝੇਗਾ, ਤੇ ਮਹਾਰਾਜ ਕਹਿੰਦੇ ਸਭ ਕਾਰਜ ਸੌਰ ਜਾਣਗੇ। ਸਿਰ ਲੱਗਾ ਜਮ ਡੰਡ ਤਾ ਪਛਤਾਨਿਆ। ਜਦੋਂ ਜਮਾਂ ਦਾ ਡੰਡਾ ਸਿਰ ਵਿੱਚ ਲੱਗਦਾ ਨਾ, ਅੰਤ ਦਾ ਸਮਾਂ ਹੁੰਦਾ, ਫਿਰ ਬੰਦਾ ਪਛਤਾਵਾ ਕਰਦਾ ਹੈ ਕਿ ਨਹੀਂ, ਜਿਸ ਕਾਰਜ ਵਾਸਤੇ ਆਇਆ ਉਹ ਕੀਤਾ ਹੀ ਨਹੀਂ, ਹੋਰਾਂ ਕੰਮਾਂ ਦੇ ਵਿੱਚ, ਹੋਰਾਂ ਧੰਦਿਆਂ 'ਚ ਗਲਤਾਨ ਰਹੇ, ਉਦੋਂ ਪਛਤਾਵਾ ਹੁੰਦਾ ਹੈ, ਪਰ ਉਹ ਸਮਾਂ ਹੱਥੋਂ ਲੰਘ ਜਾਂਦਾ। ਫਿਰ ਪਛਤਾਏ ਕਿਆ ਕਰੇ ਜਬ ਚਿੜੀਆ ਚੁਗ ਗਈ ਖੇਤ। ਜਦੋਂ ਸਮਾਂ ਹੀ ਹੱਥੋਂ ਲੰਘ ਗਿਆ, ਸਵਾਸ ਹੀ ਨਾ ਰਹੇ ਕੋਲੇ, ਫੇਰ ਬੰਦਾ ਕੀ ਕਰ ਸਕਦਾ ਹੈ? ਫੇਰ ਤਾਂ ਧਰਮਰਾਜ ਨੂੰ ਲੇਖਾ ਦੇਣਾ ਪੈਂਦਾ ਹੈ। ਤਾਂ ਜੋ ਮਹਾਰਾਜ ਕਹਿੰਦੇ ਨਾ ਭਾਈ, ਰੱਬ ਦਾ ਨਾਮ ਜਪ ਲੈ, ਨਹੀਂ ਤੇ ਧਰਮਰਾਜ ਜਬ ਲੇਖਾ ਮੰਗੇ ਕਿਆ ਮੁਖ ਲੈ ਕੇ ਜਾਏਗਾ। ਜਦੋਂ ਉਹਨੇ ਲੇਖਾ ਮੰਗਿਆ, ਕਿਹੜਾ ਮੂੰਹ ਲੈ ਕੇ ਜਾਏਗਾ ਜੇ ਰੱਬ ਦਾ ਨਾਮ ਜਪਿਆ ਨਹੀਂ, ਸੇਵਾ ਸਿਮਰਨ ਭਜਨ ਬੰਦਗੀ ਕੀਤੀ ਨਹੀਂ। ਨਾਮ ਜਪ, ਫਿਰ ਮਹਾਰਾਜ ਕਹਿੰਦੇ ਸਾਰੇ ਲੇਖੇ ਖਤਮ ਹੋ ਜਾਣਗੇ। ਬਿਨ ਪੂਰੇ ਗੁਰਦੇਵ ਫਿਰੈ ਸ਼ੈਤਾਨਿਆ, ਬੰਦਾ ਪੂਰੇ ਗੁਰੂ ਤੋਂ ਬਿਨਾਂ ਸ਼ੈਤਾਨਾਂ ਦੀ ਨਿਆਈਂ ਸੰਸਾਰ ਦੇ ਵਿੱਚ ਤੁਰਿਆ ਫਿਰਦਾ ਹੈ, ਆਪਣੇ ਬਾਰੇ ਸੋਚਦਾ ਹੈ, ਕਿਸੇ ਬਾਰੇ ਨਹੀਂ ਸੋਚਦਾ। ਭਾਵੇਂ ਸਾਹਮਣੇ ਕੋਈ ਹੋਵੇ, ਉਹਨੂੰ ਲੁੱਟਣ ਦੀ, ਉਹਨੂੰ ਖੋਹਣ ਦੀ ਯਤਨ ਕਰਦਾ ਹੈ। ਰੱਬ ਦੇ ਨਾਮ ਨਾਲੋਂ ਟੁੱਟਾ ਬੰਦਾ ਇਸ ਬਿਰਤੀ ਦਾ ਮਾਲਕ ਬਣ ਜਾਂਦਾ ਹੈ। ਪਾਤਸ਼ਾਹ ਕਿਰਪਾ ਕਰਨ, ਸਤਿਗੁਰੂ ਪਾਵਨ ਉਪਦੇਸ਼ ਹਿਰਦਿਆਂ 'ਚ ਵਸਾਉਣ, ਸੇਵਾ ਤੇ ਸਿਮਰਨ ਨਾਲ ਜੋੜਨ ਦੀ ਮਹਾਰਾਜ ਸਾਹਿਬ ਜੀ ਸੋਝੀ ਬਖਸ਼ਣ, ਕਿਰਪਾ ਕਰਨ। ਇਹ ਦਰ ਘਰ ਦੀਆਂ ਨਿਆਮਤਾਂ ਮਹਾਰਾਜ ਆਪਣੇ ਸਾਰਿਆਂ ਤੇ ਵਰਤਾਉਣ, ਸਤਿਗੁਰੂ ਦਇਆ ਕਰਨ, ਤਾਂ ਜੋ ਕਿ ਘਰਾਂ ਦੇ ਵਿੱਚ ਉਜਾੜ ਦੀ ਥਾਂ ਤੇ ਰੱਬ ਦਾ ਨਾਮ ਆਵੇ।
ਤੇ ਘਰਾਂ ਦੇ ਵਿੱਚ ਧਰਮਸ਼ਾਲਾ ਬਣੇ, ਜਿੱਥੇ ਪ੍ਰਮਾਤਮਾ ਦਾ ਨਾਮ ਜਪਿਆ ਜਾਏ। ਸਤਿਗੁਰੂ ਕਿਰਪਾ ਕਰਨ ਜੀ, ਭੁੱਲਣਹਾਰ ਹਾਂ, ਗੁਰੂ ਸਾਹਿਬ ਬਖਸ਼ਣਹਾਰ, ਆਪ ਗੁਰੂ ਕੀ ਸੰਗਤ ਬਖਸ਼ਣ ਯੋਗ ਬਖਸ਼ ਲੈਣਾ ਜੀ। ਸਤਿਗੁਰੂ ਕਿਰਪਾ ਕਰਨ, ਸਰਬੱਤ ਸੰਗਤਾਂ ਦੇ ਸੀਸ ਤੇ ਮਿਹਰ ਭਰੇ ਹੱਥ ਰੱਖਣ ਜੀ। ਸੋ ਕੱਲ੍ਹ ਨੂੰ ਪਾਵਨ ਪਵਿੱਤਰ ਸੰਗਰਾਂਦ ਦਾ ਦਿਹਾੜਾ ਹੈ ਜੀ। ਸਰਬੱਤ ਸੰਗਤਾਂ ਨੂੰ ਬੇਨਤੀ, ਗੁਰੂ ਘਰ ਦੇ ਵਿਖੇ ਹਰ ਸੰਗਰਾਂਦ ਦੇ ਦਿਹਾੜੇ ਦੀ ਤਰ੍ਹਾਂ ਅੰਮ੍ਰਿਤ ਵੇਲੇ ਤੋਂ ਦੀਵਾਨ ਸਜਣਗੇ ਜੀ, ਜਿਸ ਵਿੱਚ ਗੁਰਬਾਣੀ ਜਾਪ, ਗੁਰਬਾਣੀ ਕੀਰਤਨ, ਗੁਰਬਾਣੀ ਕਥਾ ਵਿਚਾਰ ਅਤੇ ਗੁਰ ਇਤਿਹਾਸ ਦੁਆਰਾ ਢਾਡੀ ਸਿੰਘ ਆਪ ਸੰਗਤਾਂ ਨੂੰ ਨਿਹਾਲ ਕਰਨਗੇ ਜੀ। ਸੋ ਬੇਨਤੀ ਹੈ, ਸਰਬੱਤ ਸੰਗਤਾਂ ਹਾਜ਼ਰੀਆਂ ਭਰਿਓ ਜੀ। ਮਹਾਰਾਜ ਸਾਹਿਬ ਸਰਬੱਤ ਸੰਗਤ ਦੀ ਸੀਸ ਤੇ ਮਿਹਰ ਭਰੇ ਹੱਥ ਰੱਖਣ ਜੀ, ਨਾਮ ਬਾਣੀ ਸੇਵਾ ਸਿਮਰਨ ਦੀਆਂ ਦਾਤਾਂ ਬਖਸ਼ਿਸ਼ ਕਰਨ। ਸੋ ਬੇਨਤੀ ਹੈ ਕਿ ਗੁਰੂ ਘਰ ਦੇ ਸੇਵਾਦਾਰ ਭਾਈ ਬਲਵਿੰਦਰ ਸਿੰਘ ਜੀ, ਜਿਹੜੇ ਗੁਰੂ ਘਰ ਵਿਖੇ ਲਾਂਗਰੀ ਦੀ ਡਿਊਟੀ ਜ਼ਿੰਮੇਵਾਰੀ ਨਿਭਾਉਂਦੇ ਹੈ, ਭਾਈ ਸੁਬੇਗ ਸਿੰਘ ਜੀ ਦੇ ਵੱਡੇ ਭਾਈ। ਸੋ ਉਹਨਾਂ ਨੇ ਜੋ ਕੱਲ੍ਹ ਜੋ ਸੜਕ ਦੁਰਘਟਨਾ ਦੇ ਦਰਮਿਆਨ ਜਿਹੜਾ ਹੈ ਉਹਨਾਂ ਦੇ ਪਰਿਵਾਰ ਦੇ ਜਿਹੜਾ ਇਹ ਕਸ਼ਟ ਆਇਆ ਹੈ। ਸੋ ਆਪ ਸੰਗਤਾਂ ਨੂੰ ਬੇਨਤੀ ਹੈ, ਮਹਾਰਾਜ ਸਾਹਿਬ ਜੀ ਨੇ ਬੜੀਆਂ ਨਿਆਮਤਾਂ, ਬੜੀਆਂ ਬਖਸ਼ਿਸ਼ਾਂ ਦਿੱਤੀਆਂ, ਜਿੰਨਾ ਵੀ ਹੋ ਸਕੇ ਗੁਰੂ ਘਰ ਦੇ ਸੇਵਾਦਾਰ ਦੀ ਬਾਂਹ ਫੜੀਏ। ਮਹਾਰਾਜ ਕਿਰਪਾ ਕਰਨ। ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ, ਗੁਰੂ ਘਰ ਕੋਈ ਦੁਖਿਆਰਾ ਆਉਂਦਾ ਹੈ, ਉਹ ਕੋਈ ਆਸ ਲੈ ਕੇ ਆਉਂਦਾ ਹੈ ਤੇ ਗੁਰੂ ਘਰ ਦੇ ਸੇਵਾਦਾਰ ਨੇ। ਇੰਨੀਆਂ ਬੇਨਤੀਆਂ ਆਪ ਜੀ ਨੇ ਜ਼ਰੂਰ ਪ੍ਰਵਾਨ ਕਰਨੀਆਂ ਜੀ, ਕੋਈ ਬੰਦਸ਼ ਨਹੀਂ ਹੈ। ਆਪ ਜੀ ਗੁਰੂ ਸਾਹਿਬ ਜੀ ਦੀਆਂ ਬਖਸ਼ਿਸ਼ਾਂ, ਇਹ ਖੁਸ਼ੀਆਂ ਹੀ ਨੇ ਗੁਰੂ ਘਰ ਦੇ ਸੇਵਾਦਾਰ, ਕਿਉਂਕਿ ਮਹਾਰਾਜ ਕਿਰਪਾ ਕਰਦੇ ਗੁਰੂ ਦਸਮ ਪਾਤਸ਼ਾਹ ਜੀ, ਦਾਨ ਦਿਓ ਇਨਹੀ ਕੋ ਭਲੋ। ਦਾਨ ਦਿੱਤਾ ਗੁਰੂ ਕੇ ਸਿੱਖ ਨੂੰ, ਗੁਰੂ ਕੇ ਵਜ਼ੀਰ ਨੂੰ, ਉਹ ਜਿਹੜਾ ਹੈ ਫਲਦਾ ਹੈ। ਸੋ ਬੇਨਤੀ ਪ੍ਰਵਾਨ ਕਰਿਓ, ਉਹਨਾਂ ਨੂੰ ਲੋੜ ਹੈ ਆਪਣੀ ਸਾਰਿਆਂ ਦੀ, ਗੁਰੂ ਘਰ ਵਿਖੇ ਲੰਮੇ ਸਮੇਂ ਤੋਂ ਸੇਵਾ ਨਿਭਾ ਰਹੇ ਹੈ। ਇਹ ਬੇਨਤੀ ਆਪ ਜੀ ਨੇ ਪ੍ਰਵਾਨ ਕਰਨੀ। ਹੁਣ ਗੁਰੂ ਕੇ ਲੰਗਰਾਂ ਦੇ ਵਿੱਚ ਪਹੁੰਚੋ, ਸਤਿਗੁਰੂ ਜੀ ਦੁਆਰਾ ਦਿੱਤੀਆਂ ਹੋਈਆਂ ਦਾਤਾਂ ਦੇ ਵਿੱਚੋਂ ਆਪ ਸੰਗਤਾਂ ਦੇ ਵਾਸਤੇ ਮਹਾਰਾਜ ਸਾਹਿਬ ਜੀ ਨੇ ਸੇਵਾ ਦਾ ਮੌਕਾ ਦਿੱਤਾ ਹੈ। ਗੁਰੂ ਕੇ ਲੰਗਰਾਂ ਵਿੱਚ ਪਹੁੰਚੋ, ਸਮੁੰਦਰ ਦੇ ਦੁੱਧ ਦੇ ਗੱਫੇ ਛਕੋ ਜੀ, ਫਿਰ ਆਪ ਜੀ ਨੇ ਆਪਣੇ ਕਾਰ ਵਿਹਾਰ ਕਰਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।